ਅੱਜ ਆਪਾਂ ਪਹੁੰਚੇ ਹਾਂ ਪਿੰਡ ਸੱਦਰ ਵਾਲਾ ਮੱਖੂ ਦੇ ਕੋਲ ਤੇ ਇੱਥੇ ਲੱਗਿਆ ਬਲੂ ਸਟਾਰ ਕੰਪਨੀ ਦਾ Ac। Ac ਬਹੁਤ ਹੀ ਵਧੀਆ, ਛੋਟਾ ਜਿਹਾ ਰੂਮ ਹੈ ਤੇ ਉੱਥੇ Ac ਲੱਗਿਆ ਤੇ ਪਰ ਇਹ Ac ਦੇ ਵਿੱਚ ਪ੍ਰੋਬਲਮ ਹੈ ਕਿ Ac cooling ਨਹੀਂ ਕਰਦਾ ਪਿਆ। Ac ਨੂੰ ਚਲਾ ਕੇ ਆਪਾਂ ਚੈੱਕ ਕਰਦੇ ਪਏ ਹਾਂ ਤੇ ਹੁਣ ਆਪਾਂ Ac ਦਾ ਉੱਪਰਲਾ ਕਵਰ ਉਤਾਰ ਕੇ ਦੇਖ ਰਹੇ ਹਾਂ। ਇਹਦੇ ਵਿੱਚ ਆਹ ਤੁਸੀਂ ਵੇਖੋ, ਸਾਹਮਣੇ ਵਾਲੀ ਪਾਈਪ ਦੇ ਉੱਪਰ ਇੱਕ ਤੇ ਬਰਫ਼ ਜੰਮਦੀ ਪਈ ਹੈ। ਇੱਕ ਸਾਈਡ ਤੇ ਕੂਲਿੰਗ ਹੈਗੀ ਆ, ਦੂਜੀ ਸਾਈਡ ਤੇ ਕੂਲਿੰਗ ਨਹੀਂ। ਤੇ ਇਸ ਨੂੰ ਚੈੱਕ ਕਰਨ ਵਾਸਤੇ ਆਪਾਂ ਬਾਹਰ ਆਊਟਡੋਰ ਦੇ ਕੋਲ ਆ ਗਏ ਹਾਂ ਤੇ ਆਊਟਡੋਰ ਤੋਂ ਵੀ ਆਪਾਂ ਚੈੱਕ ਕਰਦੇ ਹਾਂ ਇਹਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ। ਸਾਈਡ ਵਾਲਾ ਕਵਰ ਉਤਾਰ ਕੇ ਤੇ ਹੁਣ ਆਪਾਂ ਚੈੱਕ ਕਰਦੇ ਪਏ ਹਾਂ। ਇੱਧਰ ਪਾਈਪ ਦੇ ਉੱਪਰ ਬਰਫ਼ ਜੰਮਦੀ ਪਈ ਹੈ, ਜੋ ਕਿ ਚੰਗੇ ਸੰਕੇਤ ਨਜ਼ਰ ਨਹੀਂ ਆ ਰਹੇ ਕਸਟਮਰ ਵਾਸਤੇ, ਕਿਉਂਕਿ ਇਹ ਜ਼ਿਆਦਾ ਸੰਕੇਤ ਜਿਹੜੇ ਆ ਗੈਸ ਦੇ ਹੀ ਹੁੰਦੇ ਨੇ। ਗੇਜ ਲਾ ਕੇ ਚੈੱਕ ਕੀਤਾ ਤੇ ਬੈਕ ਪ੍ਰੈਸ਼ਰ ਬਹੁਤ ਹੀ ਲੋ ਹੈਗਾ। ਤੇ ਇੱਧਰਲੇ ਬੰਨੇ ਇਸ ਕੰਪਨੀ ਦੇ ਵਿੱਚ ਬਹੁਤ ਜ਼ਿਆਦਾ ਡਾਊਟ ਇਹ ਹੁੰਦਾ ਹੈ, ਕਿਉਂਕਿ ਜਿੱਥੇ ਇਹਦੇ ਚਾਰਜਿੰਗ ਲਾਈਨ ਲੱਗਣੀ ਹੁੰਦੀ ਹੈ ਉੱਥੇ ਆਰ ਬਾਈ ਵਾਲੀ ਚਾਰਜਿੰਗ ਲਾਈਨ ਲੱਗ ਜਾਂਦੀ ਹੈ, ਪਰ ਇਹਨਾਂ ਦੇ ਵਿੱਚ ਆਰ ਬੱਤੀ ਗੈਸ ਨਿਕਲਦੀ ਹੈ। ਕਈ ਵਾਰੀ ਕਈਆਂ ਨੂੰ ਕਨਫਿਊਜ਼ਨ ਇਹ ਹੁੰਦੀ ਹੈ ਕਿ ਛੋਟੀ ਚਾਰਜਿੰਗ ਲਾਈਨ ਦੇ ਵਿੱਚ ਗੈਸ ਜਿਹੜੀ ਹੈ ਉਹ ਬਾਈ ਪੈਂਦੀ ਹੈ ਤੇ ਜਿਹਦਾ ਅਡਾਪਟਰ ਵੱਡਾ ਹੁੰਦਾ ਉਹਦੇ 'ਚ ਬੱਤੀ ਜਾਂ ਚਾਰ ਸੌ ਦਸ ਪੈਂਦੀ, ਪਰ ਇਸ ਕੰਪਨੀ ਦਾ ਆਰ ਜ਼ਿਆਦਾਤਰ ਬਾਈ ਵਾਲਾ ਹੀ ਅਡਾਪਟਰ ਆ ਰਿਹਾ। ਇਸ ਚੀਜ਼ ਨੂੰ ਆਪਾਂ ਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ।
ਬਣ ਗਿਆ, ਉਹ ਆਉਂਦਾ ਹੁੰਦਾ ਦਫ਼ਤਰ।
ਅੱਛਾ ਅੱਛਾ, ਕਿੱਥੇ ਆਉਂਦਾ?
ਬਿਜਲੀ ਦਫ਼ਤਰ। ਹੁਣ ਕੰਮ ਕੁਮ ਕਰਾਉਣੇ ਪੈਣੇ ਆ।
ਹਾਂ, indoor ਦਾ ਟੌਪ ਵਾਲਾ ਆਪਾਂ ਕਵਰ ਉਤਾਰ ਦਿੱਤਾ ਤੇ ਇਧਰਲੇ ਬੰਨੇ ਸੰਕੇਤ ਨੇ ਗੈਸ ਲੀਕ ਹੋਣ ਦੇ, ਹਲਕਾ ਜਿਹਾ ਆਇਲ ਆਇਆ ਪਿਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਨੂੰ ਚੈੱਕ ਕਰਨ ਵਾਸਤੇ Ac ਨੂੰ ਸਾਰਾ ਖੋਲ੍ਹ ਦਿੰਦੇ ਆ ਤੇ ਟਰਮੀਨਲ ਦੇ ਉੱਪਰਲੇ ਬੰਨੇ ਜਿਹੜੀ ਵਾਇਰ ਲੱਗੀਆਂ ਹੋਈਆਂ ਨੇ ਤੇ ਇਹਨਾਂ ਨੂੰ ਵੀ ਆਪਾਂ ਉਤਾਰ ਦਿੰਦੇ ਆ। indoor ਤੇ ਬੈਕ ਸਾਈਡ ਤੇ ਆਣ ਕੇ ਆਪਾਂ ਜਿਹੜੇ ਫਲੇਅਰ ਨਟ ਕੱਸੇ ਹੋਏ ਸੀ ਉਹਨਾਂ ਨੂੰ ਇੱਕ ਵਾਰੀ ਖੋਲ੍ਹ ਲਿਆ ਹੈਗਾ ਤੇ ਹੁਣ indoor unit ਨੂੰ ਆਪਾਂ ਥੱਲੇ ਉਤਾਰ ਰਹੇ ਹੈਗੇ। indoor unit ਨੂੰ ਪਲੇਟ ਤੋਂ ਥੱਲੇ ਉਤਾਰ ਕੇ ਆਪਾਂ ਬਾਹਰ ਲੈ ਕੇ ਆ ਗਏ ਹਾਂ। ਇਸ ਜਗ੍ਹਾ ਤੇ ਰੱਖ ਕੇ Ac ਦਾ ਸਾਰਾ ਮੁਆਇਨਾ ਕਰਾਂਗੇ, ਸਾਰੀ ਲੀਕੇਜ ਲੱਭਣ ਦੀ ਆਪਾਂ ਕੋਸ਼ਿਸ਼ ਕਰਾਂਗੇ। indoor unit ਦੇ ਸਾਰੇ ਪਾਰਟ ਆਪਾਂ ਅਲੱਗ ਕਰਕੇ ਤੇ ਵਿੱਚੋਂ ਇਹਦਾ ਇਹਦਾ ਕੋਇਲ ਉਹ ਆਪਾਂ ਬਾਹਰ ਕੱਢ ਲਿਆ ਗਾ। ਹੁਣ ਕੋਇਲ ਦੇ ਵਿੱਚ ਆਪਾਂ ਭਰ ਕੇ ਪ੍ਰੈਸ਼ਰ ਵੇਖਦੇ ਹਾਂ ਵੀ ਕਿਹੜੀ ਜਗ੍ਹਾ ਤੋਂ ਆਪਾਂ ਨੂੰ ਇਹਦੀ ਲੀਕੇਜ ਮਿਲਦੀ ਹੈ। ਅੱਛਾ, ਉਹਦੇ 'ਚ ਕੋਈ ਐਵੇਂ ਦਾ ਕੋਈ ਚੱਕਰ ਨਹੀਂ ਹੈਗਾ।
ਨਾ ਨਾ, ਉਹ ਕਈ ਕੋਈ ਕਹੀ ਜਾਂਦਾ ਕੈਮਰਾ, ਉਹ ਤਾਂ ਸੈਂਸਰ ਲੱਗੇ ਆ, ਜਿਵੇਂ ਮੰਨ ਲਓ ਹੁੰਦੇ ਆ ਤੇ ਉਹਨੂੰ ਕੈਮਰਾ।
ਬਸ ਇੰਨਾ ਉਹ ਐਪ ਦੇ ਵਿੱਚ ਇਹ ਪਤਾ ਲੱਗ ਜਾਂਦਾ ਵੀ ਜਿਹਦੇ ਘਰੇ ਮੀਟਰ ਲੱਗਾ, ਜੇ ਬੰਦਾ ਬਾਹਰ ਹੈਗਾ ਵੀ ਹਾਂ ਮੇਰਾ ਮੀਟਰ ਚੱਲਣ ਡਿਆ, ਇੰਨੀ ਰੀਡਿੰਗ ਆਉਣ ਡਈ, ਉਹ ਚੱਲਦਾ ਰਹਿੰਦਾ ਨਾ।
ਮਤਲਬ ਉਹਦਾ ਫਾਇਦਾ ਹੈ, ਇੰਨਾ ਕੋਈ ਨੁਕਸਾਨ ਨਹੀਂ ਹੈਗਾ।
ਤੇ ਫਿਰ ਨੈਗੇਟਿਵਿਟੀ ਜਿੰਨਾ ਚਿਰ ਨੌਲੇਜ ਨਹੀਂ ਕਿਸੇ ਨੂੰ ਤੇ ਨੈਗੇਟਿਵਿਟੀ ਫੈਲਾਉਣ ਵਾਲੀ ਗੱਲ।
ਨੈਗੇਟਿਵਿਟੀ ਤੁਸੀਂ ਇਹ ਹਿਸਾਬ ਲਾਓ ਵੀ ਆਪਣੇ ਸਭ ਤੋਂ ਵੱਧ ਤੇ ਅਫਵਾਹਾਂ ਹੀ ਆ, ਤੇ ਇਦਾਂ ਦਾ ਕੁਝ ਨਹੀਂ ਹੈਗਾ।
ਪੰਜ ਸੌ ਦੇ ਕਰੀਬ ਆਪਾਂ ਇਹਦੇ 'ਚ ਪ੍ਰੈਸ਼ਰ ਭਰ ਕੇ ਤੇ ਹੁਣ ਕੋਇਲ ਨੂੰ ਪਹਿਲਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸਰਵਿਸ ਕਰ ਲੈਂਦੇ ਹਾਂ, ਜਿਹੜੀ ਇਹਦੇ ਉੱਤੋਂ ਮਿੱਟੀ ਉਤਰ ਜਾਏਗੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਦੀ ਲੀਕੇਜ ਚੈੱਕ ਕਰਦੇ ਪਏ ਹਾਂ। ਹੁਣ ਟੱਬ ਦੇ ਵਿੱਚ ਡੁਬੋ ਕੇ ਚੈੱਕ ਕੀਤਾ ਤੇ ਇੱਧਰਲੇ ਬੰਨੇ ਆਪਾਂ ਨੂੰ ਲੀਕੇਜ ਨਜ਼ਰ ਆ ਰਹੀ ਹੈਗੀ ਹੈ। ਤੇ ਹੁਣ ਇਹਨੂੰ ਆਪਾਂ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇਕਰ ਇਹਦਾ ਕੋਈ ਜੁਆਇੰਟ ਸਹੀ ਤਰੀਕੇ ਨਾਲ ਲੱਗ ਜਾਂਦਾ ਹੈ।
ਕੋਇਲ ਦੀ ਨਾਲ ਦੀ ਨਾਲ ਸਫਾਈ ਕਰਕੇ ਤੇ ਇੱਧਰਲੇ ਬੰਨੇ ਜਿੰਨਾ ਵੀ ਇਹਦੇ ਰਸਟ ਲੱਗੀ ਸੀ, ਉਹਨੂੰ ਵੀ ਆਪਾਂ ਸਾਫ਼ ਕਰਦੇ ਪਏ ਆ ਤੇ ਪ੍ਰੈਸ਼ਰ ਮਾਰ ਕੇ ਹੁਣ ਤੁਸੀਂ ਦੇਖੋ ਯੂ ਇਹਦੇ ਪੂਰੀ ਤਰ੍ਹਾਂ ਸਾਫ਼ ਹੋ ਗਏ ਨੇ। ਤੇ ਹੁਣ ਦੁਬਾਰਾ ਤੋਂ ਫਿਰ ਆਪਾਂ ਇਹਨੂੰ ਟੱਬ ਦੇ ਵਿੱਚ ਡੁਬੋਇਆ ਤੇ ਇੱਧਰਲੇ ਬੰਨੇ ਜਿੱਥੇ ਨਹੀਂ ਸੀ ਉੱਥੋਂ ਹੀ ਜਿਹੜੇ ਬਬਲ ਨਜ਼ਰ ਆ ਰਹੇ ਆ, ਕਿਉਂਕਿ ਉੱਪਰਲੇ ਬੰਨੇ ਉਹਦੀ ਕਾਰਬਨ ਝੜ ਚੁੱਕੀ ਹੈਗੀ। ਪ੍ਰੈਸ਼ਰ ਨੂੰ ਕੱਢ ਕੇ ਤੇ ਹੁਣ ਆਪਾਂ ਜਿੱਥੇ ਜਿੱਥੇ ਆਪਾਂ ਨੂੰ ਲੀਕੇਜ ਮਿਲੀ ਸੀਗੀ, ਉਹਨਾਂ ਯੂਆਂ ਦੇ ਉੱਪਰ ਇੱਕ ਵਾਰੀ ਸ਼ੋਲਡਰ ਕਰਦੇ ਆ, ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਆ। ਜੇਕਰ ਕੋਈ ਮਸਲਾ ਹੱਲ ਹੋ ਗਿਆ ਤੇ ਨਹੀਂ ਤੇ ਹੋ ਸਕਦਾ ਆਪਾਂ ਨੂੰ ਇਹਦਾ indoor ਨਵਾਂ ਹੀ ਪਾਉਣਾ ਪਵੇ। ਫਿਰ ਪ੍ਰੈਸ਼ਰ ਭਰਿਆ ਜੁਆਇੰਟ ਲਾ ਕੇ ਤੇ ਇੱਧਰਲੇ ਬੰਨੇ ਵੇਖੋ ਬਰੀਕ ਜਿਹੀ ਲੀਕੇਜ ਆਪਾਂ ਨੂੰ ਫਿਰ ਨਜ਼ਰ ਆ ਰਹੀ ਹੈਗੀ ਤੇ ਇਸ ਸਾਈਡ ਤੋਂ ਵੀ ਥੋੜ੍ਹੀ ਥੋੜ੍ਹੀ ਲੀਕੇਜ ਆਪਾਂ ਨੂੰ ਨਜ਼ਰ ਆ ਰਹੀ ਹੈਗੀ। ਦੁਬਾਰਾ ਤੋਂ ਫਿਰ ਆਪਾਂ ਇਹਦੇ ਵਿੱਚੋਂ ਪ੍ਰੈਸ਼ਰ ਕੱਢਿਆ ਤੇ ਜੁਆਇੰਟ ਲਾਉਣ ਦੀ ਕੋਸ਼ਿਸ਼ ਕੀਤੀ ਤੇ ਕੋਇਲ ਇੰਨਾ ਕੁ ਜ਼ਿਆਦਾ ਗਲ ਚੁੱਕਾ, ਤੁਸੀਂ ਵੇਖੋ ਇੱਧਰਲੇ ਬੰਨੇ ਸੁਰਾਖ, ਵੱਡਾ ਵੱਡਾ ਸੁਰਾਖ ਹੋਣੇ ਸ਼ੁਰੂ ਹੋ ਗਏ ਨੇ। ਕਿਵੇਂ ਨਾ ਕਿਵੇਂ ਆਪਾਂ ਇਹਦੀ ਦੁਬਾਰਾ ਤੋਂ ਫਿਰ ਸੈਟਿੰਗ ਕੀਤੀ, ਪ੍ਰੈਸ਼ਰ ਭਰਿਆ, ਪ੍ਰੈਸ਼ਰ ਬਿਲਕੁਲ ਸਟੈਂਡ ਹੈ। ਤੇ ਹੁਣ ਆਪਾਂ indoor ਹੀ ਇਹਦਾ ਬਦਲਾਂਗੇ, ਕਿਉਂਕਿ ਕਸਟਮਰ ਨੂੰ ਇਹ ਚੀਜ਼ ਸਮਝ ਆ ਚੁੱਕੀ ਹੈ। ਤੇ ਆਪਾਂ indoor ਲੈਣ ਵਾਸਤੇ ਆਪਣੀ ਸ਼ਾਪ ਤੇ ਜਾ ਰਹੇ ਹੈਗੇ ਆ। ਇਹ ਵਾਲਾ ਵਰਲਪੂਲ ਕੰਪਨੀ ਦਾ ਤਿੰਨ ਸਟਾਰ ਫੁੱਲ ਕਾਪਰ ਦੇ ਵਿੱਚ indoor ਜਿਹੜਾ ਆਪਾਂ ਲਗਾਵਾਂਗੇ। ਇਹਦੀ ਸ਼ੇਪ ਦੇਖ ਲਓ, ਬਹੁਤ ਹੀ ਸ਼ਾਨਦਾਰ indoor ਜਿਹੜਾ ਹੈਗਾ। ਕਾਫੀ ਟਾਈਮ ਤੋਂ ਆਪਾਂ ਵਰਤਦੇ ਪਏ ਆ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਵੀ ਨਹੀਂ ਆਪਾਂ ਨੂੰ ਅੱਜ ਤੱਕ ਮਿਲੀ ਹੈਗੀ। ਤੇ ਇਹ ਆਪਾਂ ਇੱਥੇ ਪਹਿਲਾਂ ਚੈੱਕ ਕਰ ਲੈਂਦੇ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਹੋਵੇ, ਰਿਮੋਟ ਕਿੱਟ ਟੋਟਲ ਸਾਰਾ ਦੇਖ ਕੇ ਤੇ ਫਿਰ ਹੀ ਆਪਾਂ ਲਿਜਾ ਕੇ ਇਹਨਾਂ ਦੇ ਘਰੇ ਫਿੱਟ ਕਰਾਂਗੇ। ਪੁਰਾਣੀ ਪਲੇਟ ਨੂੰ ਉਤਾਰ ਕੇ ਤੇ ਨਵੀਂ ਪਲੇਟ ਨੂੰ ਆਪਾਂ ਉਸੇ ਜਗ੍ਹਾ ਤੇ ਫਿੱਟ ਕਰ ਦਾਂਗੇ, ਕਿਉਂਕਿ ਪਲੇਟ ਦਾ ਡਿਫਰੈਂਟ ਹੈਗਾ ਤੇ ਇਸੇ ਹੋਲ ਦੇ ਵਿੱਚ ਹੀ ਆਪਾਂ ਇਹਦੀਆਂ ਪਾਈਪਾਂ ਕੱਢ ਦੇਵਾਂਗੇ। ਤੇ ਹੁਣ ਸ਼ੀਟ ਨੂੰ ਆਪਾਂ ਲਗਾ ਰਹੇ ਹਾਂ। indoor unit ਆਪਾਂ ਹੈਂਗ ਕਰ ਲਿਆ ਹੈਗਾ, ਵਾਇਰ ਵੀ ਇਹਦੀਆਂ ਲਗਾ ਦਿੱਤੀਆਂ ਤੇ ਇੱਧਰਲੇ ਬੰਨੇ ਜਿਹੜੇ ਫਲੇਅਰ ਨਟ ਸੀ ਉਹ ਵੀ ਆਪਾਂ ਇਹਦੇ ਕੱਸ ਦਿੱਤੇ ਨੇ ਚੰਗੀ ਤਰ੍ਹਾਂ। ਬਾਕੀ ਲੀਕੇਜ ਬਾਅਦ ਦੇਖਾਂਗੇ। ਆਊਟਡੋਰ ਯੂਨਿਟ ਦਾ ਆਪਾਂ ਸਾਰੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਸਰਵਿਸ ਕਰ ਦਾਂਗੇ।
ਘੁੰਮ ਕੇ ਮਾੜਾ ਜਿਹਾ ਹਿੱਲ ਹੀ।
ਯੂਨਿਟ ਆਊਟਡੋਰ ਨੂੰ ਚੰਗੀ ਤਰ੍ਹਾਂ ਆਪਾਂ ਸਰਵਿਸ ਕਰ ਲਿਆ ਤੇ ਨਾਲ ਦੀ ਨਾਲ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੱਤਾ। ਜਿੰਨੇ ਵੀ ਪਾਰਟ ਆਪਾਂ ਇਹਦੇ ਖੋਲ੍ਹੇ ਆ, ਉਧਰ ਵੈਕਿਊਮ ਹੋਈ ਜਾਵੇਗਾ ਤੇ ਨਾਲ ਦੀ ਨਾਲ ਇਹਦੀ ਸਰਵਿਸ ਹੋਈ ਜਾਵੇਗੀ। ਇਹਦੇ ਵਿੱਚ ਆਰ ਬੱਤੀ ਗੈਸ ਪੈਣੀ ਹੈਗੀ ਆ, ਉਹ ਕੰਪਰੈਸ਼ਰ ਤੇ ਮੈਂਸ਼ਨ ਕੀਤਾ ਹੋਇਆ।
ਉੱਥੇ ਓਕੇ ਓਕੇ, ਲਗਾ ਨਟ ਲਾ।
ਆ ਗਈ ਲਾਈਟ, ਆ ਗਈ ਲਾਈਟ। ਏਸੀ ਚਲਾ ਦੀ, ਨਾਲੇ ਐਂਪੀਅਰ ਮੀਟਰ ਦੇ ਦੀ ਮੈਨੂੰ। ਪ੍ਰੈਸ਼ਰ ਆਪਾਂ ਔਨ ਕਰਤਾ ਤੇ ਇਧਰਲੇ ਬੰਨੇ ਜਿਹੜੇ ਜੁਆਇੰਟ ਸੀਗੇ ਉਹ ਚੈੱਕ ਕਰਕੇ ਲੀਕੇਜ, ਤੇ ਇਹਦੇ ਉੱਪਰ ਆਪਾਂ ਟੇਪ ਕਰਦੇ ਪਏ ਆ। ਗੈਸ ਇਹਦੇ ਵਿੱਚ ਜਾ ਰਹੀ ਐਂਪੀਅਰ ਤਕਰੀਬਨ ਚਾਰ ਦੇ ਕਰੀਬ ਹੈਗੀ ਆ, ਤੇ ਹੌਲੀ ਹੌਲੀ ਆਪਾਂ ਇਹਦੇ ਵਿੱਚ ਗੈਸ ਜਿਹੜੀ ਆ ਉਹ ਛੱਡਦੇ ਜਾਂਦੇ ਆ। ਇਹ ਲਿਕੁਇਡ ਪੂਰਾ ਦਿਖਦਾ ਜਾਂਦਾ।
ਗੈਸ ਵਾਲਾ ਸਾਰਾ ਕੰਮ ਕੰਪਲੀਟ ਹੋ ਚੁੱਕਾ, ਰਿਟਰਨ ਬਿਲਕੁਲ ਓਕੇ ਆ, ਬੈਕ ਪ੍ਰੈਸ਼ਰ ਓਕੇ ਆ। ਤੇ ਹੁਣ ਤੁਸੀਂ ਵੇਖੋ indoor ਯੂਨਿਟ ਕਿੰਨਾ ਸ਼ਾਨਦਾਰ ਲੱਗਦਾ ਪਿਆ, ਕੰਮ ਵੀ ਪੱਕਾ ਹੋ ਗਿਆ। ਜੇਕਰ ਇਹ ਵੀਡੀਓ ਪਸੰਦ ਆਈ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ।